ਇਹ ਕਹਿੰਦਾ ਮੈਂ ਦਲਾਲੀ ਤੇਥੋਂ ਲੈਣੀ ਆ।
ਲਊਂਗਾ ਦੋ ਤਾਂ ਮੈਂ ਲਊਂਗਾ ਜਿਹੜੀ ਮੇਰੇ ਹੱਕ ਬਣਦਾ।
ਮੈਂ ਦਲਾਲੀ ਦਲੂਲੀ ਨਹੀਂ ਦਿੰਦਾ, ਨਾਲੇ ਤੂੰ ਵਿੱਚ ਵਿਚਾਲੇ ਨਾਲੇ ਉਹਦਾ।
ਉਹ ਫਿਰ ਲੈ ਗਿਆ ਉਦੋਂ ਕੁਛ ਹੋਰ ਹੋਣੀ।
ਬਾ ਫਿਰ ਕੋਈ ਨਾ, ਆਪਣੀ ਕਿਹੜਾ ਤੇਰੇ ਨਾਲ ਜਦਾਈ ਹੈਗੀ, ਹੋਰ ਦੇਖ ਲਓ।
ਨਹੀਂ ਦੇਣੀ ਉਹ ਤੇਰੀ
ਮੈਂ ਦਿੰਦਾ ਨਹੀਂ ਹੈਗਾ। ਹਾਂ, ਦਲਾਲੀ ਨੂੰ ਪੈ ਯਾਰ ਪਚੱਤਰ ਹਜ਼ਾਰ ਦੀ ਮੈਂ ਇਸ ਵਿੱਚ ਹੀ ਹੈਗੀ।
ਦੋ ਸੌ ਦਾ ਰੁਪਇਆ ਲੈਂਦਾ ਇਹ। ਓਏ ਓਏ ਇੱਧਰ ਗੱਲ ਹੁਣ। ਹੋਰ ਰਾਜੂ ਦਾ ਸੌ ਦੇ ਦੇ।
ਚਾਹੇ ਮੈਨੂੰ ਖੁਸ਼ੀ ਦੇ ਤਾਂ ਪੰਜਾਹ ਹੀ ਦੇ ਦੇ, ਇਹ ਜਦਾਈ ਨਾ ਕਰੇ।
ਜਾਂ ਸੌ ਦੇ ਦੇ ਇਹਨੂੰ ਹੋਰ। ਉਹ ਮੇਰਾ ਇੰਨੇ ਬੰਦੇ ਖੜੇ, ਸੌਦਾ ਕਰਾ ਦੇ।
ਹਾਂ, ਪੰਚਾਇਤ ਦੇ ਵਿੱਚ ਬੰਦੇ ਨੇ ਮੋੜੀ ਨਹੀਂ। ਚਲੋ ਕੋਈ ਨਹੀਂ, ਕਿਸੇ ਦਾ ਸੁਭਾਅ ਘਾਬਰਨਾ ਵੀ ਹੁੰਦਾ। ਅਸੀਂ ਕਿਉਂ ਜਿਹੜੇ ਦਲਾਲ ਹੁੰਦੇ ਆ ਮਾੜੀ ਚੰਗੀ ਸਬਜ਼ੀ ਓਟਦੇ ਆ, ਅਸੀਂ ਲੜ ਕੇ ਰਾਜੀ ਨਹੀਂ ਕਿਸੇ ਨਾਲ ਵੀ। ਲੈ ਚੱਬਦੇ ਨੇ ਕਿਉਂ ਵੀ ਹੈ
ਉਹਦਾ ਪੁੱਤਾਂ ਨਾਲ ਹੀ ਚੱਪੀ ਜਾਂਦੇ ਨੇਗੇ।
ਉਹ ਤੂੰ ਯਾਰ ਕੀ ਦੇਖ ਲੈਂਦੇ ਨੇ, ਦੇਖਣ ਦੇ।
ਉੱਟਾਂ ਨਾਲ ਕਿਵੇਂ ਚੱਬ ਜਾਏਗਾ ਤੂੰ?
ਇਹ ਲਾਉਣੇ ਨੇ ਯਾਰ, ਆਦੇ ਗਾਹਕ ਨੇ ਦੇਖਣ ਸਾਰ ਕੇ ਸਾਰੇ।
ਪਸੰਦ ਹੈ ਓਏ ਅੜੀ, ਪਸੰਦ ਹੈ?
ਤੁਸੀਂ ਦੇਖੋ ਵੀ ਕਿਵੇਂ ਹੈ।
ਮੇਰੇ ਤਾਂ ਸਾਰਾ ਕੁਝ ਪਸੰਦ ਆ ਯਾਰ ਮੰਡੀ 'ਚ, ਪਸੰਦ ਤਾਂ ਤੇਰੀ ਹੈ। ਕਿਉਂ ਜੀ?
ਇਹ ਨਹੀਂ ਮਾੜੀ ਕਿਸੇ ਜਾਨਵਰ ਨੂੰ ਕਹਿ ਸਕਦਾ ਵਿਚਾਰਾ।
ਮੈਂ ਕਿਸੇ ਦੇ ਮਾਲ ਨੂੰ ਮਾੜਾ ਖਾ ਕੇ ਛਿੱਤਰ ਖਾਇਆ ਖਾਣੇ ਨੇ ਮੰਡੀ 'ਚ।
ਨਾ ਨਾ,
ਅਲੱਗ ਉਹ ਮਾੜੀਆਂ ਕਹਿੰਦਾ ਸਾਡੀਆਂ ਬੱਕਰੀਆਂ, ਰਾਜੂ ਸਾਲਾ ਵੇਚਣ ਨਹੀਂ ਦਿੰਦਾ। ਮੇਰੇ ਤਾਂ ਲੋਕ ਪਹਿਲਾਂ ਹੀ ਤਵੇ ਲਾਈ ਜਾਂਦੇ ਨੇ। ਕਿਉਂ ਜੀ? ਅਸੀਂ ਤਾਂ ਇੱਕ ਬੇਸ਼ਰਮੀ ਦੇ ਤਾਂ ਕੰਮ ਕਰ ਰਹੇ ਆ ਮੰਡੀ ਦਾ। ਮੈਂ ਤਾਂ ਛੱਡਣ ਨੂੰ ਫਿਰਦਾ ਮੰਡੀਆਂ। ਅਗਲਾ ਫਿਰ ਕਹੂਗਾ ਰਾਜੂ ਪਤਾ ਨਹੀਂ ਕਾਹਤੋਂ ਹੁਣ ਹਟ ਗਿਆ। ਇਹ ਤਾਂ ਨਾ ਲੋਕ ਪੁੱਠੇ ਮਾਨ ਨਾ ਸਿੱਧੇ ਮਾਨ, ਸਾਨੂੰ ਆਉਣਾ ਪਊ, ਚਾਹੇ ਸਾਡੇ ਜੁੱਤੀਆਂ ਮਾਰੋ ਤੁਸੀਂ, ਉਹ ਵੀ ਤੁਹਾਡੀਆਂ ਝੱਲਾਂਗੇ। ਭਾਈ ਆ ਦੇਖ ਪਸੰਦ ਕਰ ਬਾਈ। ਪਹਿਲੀ ਹੈ ਕਿ ਦੂਜੀ?
ਦੂਜੀ ਹੈ।
ਹਾਂ ਦੂਜੀ। ਦੂਜੀ ਹੈ ਬਾਈ, ਨਵੀਂ ਪੱਠ ਹੈ, ਮੇਮਣਾ ਥੱਲੇ ਹੈ, ਭਾਅ ਨਾਲ ਬਣਦੀ ਹੈ। ਕਿਉਂ ਬਈ ਨਵੇਂ ਬੰਦੇ ਹੋ ਤੁਸੀਂ ਵੀ ਇੱਕ ਦੀ ਥਾਂ ਤੁਹਾਨੂੰ ਦੋ ਦਵਾ ਕੇ ਤੋਰ ਦਿਆਂ, ਚੰਗੀ ਗੱਲ ਨਹੀਂ। ਇੱਕ ਆ ਲੈ ਲੈਣੇ ਆ, ਸਲਾਹ ਕਰ ਲਓ ਬਾਈ। ਬਈ ਮੇਰੇ ਤਾਂ ਪਸੰਦ ਹੈ ਇਹ ਮੇਮਣੀ, ਹਲੀ ਵਧੀਆ, ਸੋਹਣੀ ਹੈ, ਸੁਨੱਖੀ ਹੈ, ਦੰਦ ਪੂਰੇ ਦੰਦ ਜੀ।
ਦੰਦ ਕਿਵੇਂ ਆ?
ਤੁਸੀਂ ਆਪਦੀ ਗੁੰਜਾਇਸ਼ ਦੱਸੋ ਭਾਈ। ਮੈਂ ਆਵਾਂ
ਜਾਂ ਭੱਜ ਰਹਿ ਕਰ ਬਾਬਾ ਹੈ ਨਹੀਂ ਤਾਂ
ਫੜ ਵਾਲ ਜਾਓ, ਬਣੇ ਬਣਾਏ ਕਰੋ
ਬੱਕਰੀ ਦੇਖ ਸਕਦੇ ਹੋ। ਮਗਰ ਆ ਮੇਮਣਾ ਗਾ।
ਆ ਮੇਮਣਾ
ਕੀ ਆ ਬਈ ਇਹ?
ਮੇਮਣੇ ਆ।
ਮੇਮਣੀ ਆ ਕਿ ਮੇਮਣਾ ਗਾ?
ਮੇਮਣਾ ਹੈ।
ਬੱਕਰਾ।
ਹੂੰ ਉਹ ਕਾਲੀ ਮਗਰ ਉਹ ਹੈਗਾ।
ਇਹ ਬੱਕਰਾ ਪਿੱਛੇ ਪਿੱਛੇ ਉਹਦੇ ਮਗਰ ਉਹ ਆ। ਹੈਂ, ਉਹ ਮਹੀਨੇ ਕੁ ਦਾ ਇਹ?
ਹਾਂ ਬਾਈ, ਹੈਗਾ ਮਹੀਨੇ ਦਾ।
ਮਹੀਨੇ ਕੁ ਦੀ ਆ ਨਾ ਇਹ?
ਉਹ ਹੈਗਾ ਵੀਹ ਕੁ ਦਿਨਾਂ ਦਾ।
ਬਸ ਉਹ ਵੀਹ ਕੁ ਦਿਨਾਂ ਦਾ, ਇਹ ਮਹੀਨੇ ਕੁ ਦਾ।
ਹਾਂ
ਚਲੋ ਬਈ ਦੇਖਦੇ ਹਾਂ ਕੀ ਬਣਦਾ। ਇੱਧਰ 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 ਉਹ ਉੱਥੇ ਜਾ,
ਹੈ। ਆਹ ਹੈ ਬੰਦਾ, ਆਹ
ਆਹ ਬੰਦਾ, ਆਹ
ਉਹ ਖੜਿਆ।
ਬੰਦਾ
ਆਪਾਂ ਗੱਲ ਸੁਣ ਪਿੱਛੋਂ ਹੋਈਏ ਕੀ ਫਾਇਦਾ ਤੁਹਾਡਾ।
ਲੈ ਮੇਰੀ ਸੁਣ ਲੈ ਗੱਲ, ਉਹ ਬੰਦੇ ਨੇ ਗਰੀਬ
ਹਾਂਜੀ, ਠੀਕ ਆ।
ਚੌੜੇ ਜਿਹੇ ਹੋ ਜਾਓ ਬਾਈ।
ਚੌੜੇ ਨੇ, ਚੌੜੇ ਨੇ, ਕੋਈ ਗੱਲ ਨਹੀਂ।
ਇਹ ਆਏ ਨੇ ਬੋਹੇ ਤੋਂ ਆਏ ਹੋ ਬਾਈ,
ਬਹੁਤ ਹੈ ਜੀ।
ਬੋਹਾ ਬਲਾਡਾ।
ਬੋਹੇ ਪਿੰਡ ਤੋਂ ਆਏ ਨੇ। ਬੋਹਾ ਮੈਂ ਤਾਂ ਦੇਖਿਆ ਨਹੀਂ ਕਦੇ, ਤੇ ਪਹਿਲੀ ਵਾਰ ਵੀਡੀਓ ਦੇਖ ਦੇਖਾ ਜਵਾਕ, ਡੈਡੀ ਬੱਕਰੀ ਲੈ ਦੇ, ਡੈਡੀ ਬੱਕਰੀ ਲੈ ਦੇ। ਮਸਾਂ ਵਿਚਾਰਿਆਂ ਨੇ ਦੋ ਰੁਪਏ ਜੋੜੇ ਹੋਣਗੇ ਵੀ ਆਪਾਂ ਨਾਲੇ ਪੁੰਨ ਨਾਲੇ ਫਲੀਆਂ, ਜਵਾਕ ਮੇਮਣਾ ਖੜੇ ਹੀ ਜਾਣਗੇ ਨਾਲੇ ਬੱਕਰੀ ਪਾਲਣਗੇ।
ਹਾਂ ਜੀ ਹਾਂ, ਦੱਸੋ। ਹੂੰ
ਜਵਾਕਾਂ ਕੰਨੀ ਦੇਖ ਕੇ ਗਲਤ ਕੰਮ ਨਾ ਕਰੀਏ, ਦੇਣ ਵਾਲੀ ਹਾਂ ਕਰੇ ਨਹੀਂ ਜਵਾਬ ਦੇ, ਤੇਰੀ ਵਿਕ ਜੂਗੀ ਗੱਲ।
ਹਾਂ
ਮੈਂ ਤੈਨੂੰ ਇਹ ਵੀ ਦੱਸਦਾ ਕਿਉਂ ਵੀ ਉਹ ਜਵਾਕਾਂ ਦੀ ਗੱਲ ਹੀ ਜਵਾਕਾਂ ਦੇ ਮੈਂ ਫਰਕ ਰੁਪਈਆਂ ਦਾ ਕੀ
ਹੂੰ
ਵੀ ਚੱਲ ਉਹਨਾਂ ਨੂੰ ਮੈਂ ਯਕੀਨ ਦਵਾਤਾ ਵੀ ਚੰਗੀ ਬੱਕਰੀ ਆ ਭਾਈ ਲੈ ਲਓ, ਠੀਕ ਹੈ। ਚੌਦਾਂ ਤੇ ਨਾ ਖੜ ਹੁਣ ਤੂੰ, ਇੱਕ ਚ ਨਿਬੇੜ ਦੇ ਪੂਰੀ ਗਿਆਰਾਂ ਹਜ਼ਾਰ ਦੀ ਦੇ ਬੱਕਰੀ
ਹੂੰ ਨਿਮੇੜ ਦੇ। ਨਾ ਨਾ, ਚੌਦਾਂ ਦੀ ਤਾਂ ਮੈਂ ਪਰਚੀ ਦਿਖਾ ਦੇਣਾ, ਉਰੇ ਲੈ ਕੇ ਗਿਆ ਹੋਇਆ ਪਹਿਲਾਂ।
ਹੈ। ਉਹ ਫਿਰ ਲੈ ਗਿਆ ਉਦੋਂ ਕੁਛ ਹੋਰ ਹੋਣੀ
ਬਾ ਫਿਰ ਕੋਈ ਨਾ, ਆਪਣੀ ਕਿਹੜਾ ਤੇਰੇ ਨਾਲ ਜਦਾਈ ਜਾਗੀ, ਹੋਰ ਦੇਖ ਲਓ।
ਨਹੀਂ ਦੇਣੀ ਬਈ, ਉਹ ਤੇਰੀ ਮਰਜ਼ੀ।
ਮੈਂ ਦਿੰਦਾ ਨਹੀਂ ਹੈਗਾ। ਨਹੀਂ, ਹਾਂ,
ਹੋਰ ਕਿੰਨੇ ਦੀ ਦੇਣੀ ਹੈ?
ਮੈਂ ਚੌਦਾਂ ਤੋਂ ਘੱਟ ਨਹੀਂ ਦਿੰਦਾ ਹੈਗਾ, ਜਮੀ ਨੇਮ ਹੈਗਾ, ਘਰੇ ਲੈ ਜਾਊਂਗਾ
ਨੇਮ ਕਰਤਾ ਪੂਰੀ ਤੇਰਾਂ, ਪੂਰੀ ਤੇਰਾਂ ਦੀ ਦਿੰਨੇ, ਰੱਖ ਤੇਰੀ ਨਾ।
ਨਾ। ਹਾਂ,
ਹੁਣ ਆਪਾਂ ਲੈਂਦੇ ਵੀ ਨਹੀਂ, ਹੁਣ ਲੈਂਦੇ ਵੀ ਨਹੀਂ, ਹੋਰ ਹੀ ਕਰਦਾ ਜੀ।
ਦੇ ਦੂੰਗਾ, ਦੇ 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 ਹੁਣ ਦੇ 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 ਦੇ। ਓਏ ਕੋਈ ਨਾ ਖੜਤਾ ਭਾਈ ਦਾ ਦੇ ਦੇ
ਲੈ ਫੜ,
ਕਿੰਨੇ ਦੀ ਲਿਖਾਈ ਕਰਾਉਂ?
ਤੇਰਾ ਦੇ ਦੇ ਕਾਹਨੂੰ ਉਹ ਕਰਾ ਲੈਣਗੇ ਲਿਖਾਈ।
ਮੈਂ ਕਿਉਂ ਕਰਾਉਂ?
ਉਹਲੇ
ਮੈਂ ਤਾਂ ਤੇਥੋਂ ਦਲਾਲੀ ਲਊਂਗਾ, ਫਿਰ ਤੂੰ ਮੇਰੀ ਦਲਾਲੀ ਬਾਅਦ ਝੁੱਗਾ ਚੱਕੇਗਾ।
ਮੈਂ ਨਹੀਂ ਦਲਾਲੀ ਦਿੰਦਾ ਹੈਗਾ।
ਇਹਦਾ ਭਾਈ ਦਲਾਲੀ ਵੀ ਨਹੀਂ ਕਰਨ ਦਿੰਦਾ ਮੈਂ ਫੇਰ।
ਫਿਰ ਚੌਦਾਂ ਦੀ ਕਰ ਲੈ, ਨਾਲੇ ਤੈਨੂੰ ਦਲਾਲੀ ਦਊਂਗਾ ਪੰਜ ਸੌ ਰੁਪਿਆ, ਨਾਲੇ ਉੱਥੇ ਦੋਨੇ ਪਾਸੇ ਲਿਖਾਈ ਮੈਂ ਕਰਾ ਲੂੰਗਾ।
ਕਿਉਂ ਉਹ ਗਰੀਬ ਮਰਵਾਉਣੇ ਨੇ? ਦਲਾਲੀ ਤਾਂ ਉਹ ਵੀ ਦੇਣਗੇ ਵਿਚਾਰੇ, ਉਹ ਵੀ ਵਿਚਾਰੇ।
ਫਿਰ ਐਂ ਕਰ, ਨਾਲੇ ਤਾਂ ਤੂੰ ਦਲਾਲੀ ਲਵੇਂਗਾ, ਨਾਲੇ ਤਾਂ ਤੈਨੂੰ ਦਲਾਲੀ ਦਊਂਗਾ। ਚੌਦਾਂ ਦੀ ਕਰ ਲੈ, ਨਾਲੇ ਤਾਂ ਉੱਥੇ ਲਿਖਾਈ ਦੋਨੇ ਪਾਸੇ ਮੈਂ ਕਰਾਉਂਗਾ, ਨਾਲੇ ਤੈਨੂੰ।
ਮੈਂ ਉਹੀ ਨਹੀਂ ਫਿਰਦਾ ਬੇਲਾ ਕੰਮ ਛੱਡੀ ਵੀਰੇ।
ਫਿਰ ਅਸੀਂ ਵੀ ਵਿਹਲੇ ਨਹੀਂ ਹੈਗੇ ਇੰਨਾ ਦਿਮਾਗ ਖਾਣ ਨੂੰ, ਦਿਮਾਗ ਖਰਾਬ ਕਰਨ ਨੂੰ ਅਸੀਂ ਵਿਹਲੇ ਨਹੀਂ ਹੈਗੇ ਇਸ ਤੇ।
ਹਾਂ ਤੂੰ ਤਾਂ ਪਸ਼ੂ ਵੇਚੇਗਾ ਆਪਦਾ, ਵੇਚਣ ਆਏ ਆ। ਮੈਂ ਦਿਮਾਗ ਨਹੀਂ ਤੇਰਾ ਖਰਾਬ ਕਰਾਉਂਦਾ।
ਹਾਂ ਹਾਂ,
ਵੇਚ ਨਾ ਵੇਚ, ਵੇਚ ਨਾ ਵੇਚ, ਸਾਰੀ
ਸਾਹਮਣੇ ਬਹੁਤ ਔਖੇ ਨੇਗੇ।
ਉਹ ਲਿਖਾਈ ਖਾਤਰ
ਸਾਂਭਦੇ ਆ,
ਹਾਂ ਹਾਂ,
ਕਾਹਨੂੰ ਭਾਈ ਦੋ ਯਾਰ, ਸੌ ਸੌ ਲਿਖਾਈ ਨਾਲ ਕੀ ਹੋ ਜਾਊਗਾ ਯਾਰ?
ਸਾਰੀ ਸਾਂਭਦੇ ਆ, ਆਪਦੀ ਖੇਚਲਾ ਵਾਸਤੇ ਸਾਰੀ ਸਾਂਭਦੇ ਆ ਵੀਰੇ।
ਬਾ ਫਿਰ ਮੇਰੇ ਨਾਲ ਤੇਰੇ ਨਾਲ ਜਦਾਈ ਨਹੀਂ ਕੋਈ ਹੈਗੀ,
ਨਾ
ਫੜਾ ਤਾਂ ਦੇ ਬੱਲੇ।
ਤੂੰ ਆਪਦਾ ਹੋਰ
ਇੰਨੇ ਦੀ ਨਹੀਂ,
ਓਏ ਕੋਈ
ਦੇਖ ਲੈ।
ਤੇਰਾਂ ਦੀ ਦੰਦਾ ਦੇ ਦੇ।
ਨਾ ਨਾ ਦਿੰਦਾ।
ਉਹ ਫੜਾ ਤਾਂ ਦੇ ਫਿਰ ਤੇਰੇ ਵੱਧ ਥੋੜਾ ਲਿਆ ਦੂੰ ਮੈਂ।
ਹਾਂ ਲੈ ਤੇਰਾਂ ਦੀ ਦਵਾ।
ਲਿਖਾਈ ਆਪਾਂ ਆਪਣੀ ਕਰਾ ਲਿਓ, ਠੀਕ ਆ?
ਹਾਂ
ਤੇਰਾਂ ਹਜ਼ਾਰ ਰੁਪਏ ਰੱਖ ਲਾ, ਲਿਖਾਈ ਆਪਾਂ ਆਪਣੀ ਕਰਾ।
ਹਾਂ ਜਿਹੜੀ ਗੱਲ ਹੈ,
ਠੀਕ ਆ ਬਈ।
ਚੱਲ,
ਕੁੱਡੀ ਗੱਲ ਕਾਹਨੂੰ ਰੌਲਾ ਕਰ
ਜੇ ਪਹਿਲੀ ਮੰਨ ਜਾਂਦਾ ਪੀਰ
ਇਹ ਕਹਿੰਦਾ ਮੈਂ ਦਲਾਲੀ ਤੇਥੋਂ ਲੈਣੀ ਆ।
ਲਊਂਗਾ ਦੋ ਤਾਂ ਮੈਂ ਲਊਂਗਾ ਜਿਹੜੀ ਮੇਰੇ ਹੱਕ ਬਣਦਾ।
ਮੈਂ ਦਲਾਲੀ ਦਲੂਲੀ ਨਹੀਂ ਦਿੰਦਾ, ਨਾਲੇ ਤੂੰ ਵਿੱਚ ਵਿਚਾਲੇ ਨਾਲੇ ਉਹਦਾ ਆ ਫੜ ਪੰਜ ਸੌ ਰੁਪਇਆ।
ਵਿੱਚ ਵਿਚਾਲੇ ਹੈ
ਹਾਂ,
ਨਾ ਦੇ
ਦੇਖ ਯਾਰ। ਯਾਰ
ਸਮਝ ਗਿਆ ਗੱਲ?
ਸਾਡੇ ਦੋ ਰੁਪਈਆ ਪਿੱਛੇ ਅਗਲਾ ਘੁੰਡ ਕੱਢ ਜਾਂਦਾ।
ਰਾਜੂ ਤੂੰ ਦਲਾਲੀ ਖਾਤਰ ਕਾਹਨੂੰ ਛੱਡਦਾ? ਉਹਨਾਂ ਨੇ ਬੱਕਰੀ ਲੈ ਦੇ ਯਾਰ। ਰਾਜੂ ਨਾ ਲਈ ਉਹਨਾਂ ਬੱਕਰੀ ਲੈ ਦਲਾਲੀ, ਤੂੰ ਨਾ ਲਈ, ਨਾ ਲਈ ਲੈ ਦੇ ਬੱਕਰੀ।
ਜ਼ਬਾਨ ਤੇ ਰਹਿ ਨਾਲੇ ਜਿਹੜੀ ਮੈਂ ਕਰਦਾ ਗੱਲ। ਹਾਂ,
ਮੈਂ ਕਿਹਨੂੰ ਕਿਹਨੂੰ ਛੱਡੂੰਗਾ ਭਲਾ?
ਉਹ ਤੂੰ ਛੱਡ ਦੇ ਮੇਰੇ ਕੰਨ ਤੇ ਛੱਡ ਦੇ ਯਾਰ। ਮੈਂ ਦੇ ਦੇ ਭਾਈ ਇਹਨੂੰ ਦੇ ਦੀ ਕੁਛ ਨਾ ਕੁਛ ਤਾਂ
ਕਿਉਂ ਛੱਡ ਦੇ?
ਮੈਂ ਕਹਿਤਾ ਵੀ ਚੌਦਾਂ ਦੀ ਲੈ ਜਾ, ਦਲਾਲੀ ਵੀ ਮੈਂ ਦੇ ਦੂੰ ਇਹਨੂੰ ਉੱਥੇ, ਨਾਲੇ ਪੈਸੇ ਮੈਂ ਦੇ ਦੂੰ ਦੋਨੇ ਪਾਸਿਓਂ।
ਜਿਹੜੇ ਦੋ ਰੁਪਈਏ ਮੇਰੇ ਹੱਕ ਬਣਦਾ ਤਾਂ ਮੈਂ ਲਊਂਗਾ ਹੀ ਭਾਈ। ਹਾਂ ਮੈਂ ਕਹਦਾ ਕੱਲ ਨੂੰ ਤੈਨੂੰ ਜਵਾਬ ਦੇ ਦੇਣਗੇ।
ਫਿਰ ਦਵਾ ਉਹਨੇ ਦੀ, ਨਾਲੇ ਦਲਾਲੀ ਦੇਵਾਂ ਤੈਨੂੰ, ਨਾਲੇ ਬੱਕਰੀ ਤੇਰਾਂ ਹਜ਼ਾਰ ਦੀ ਦੇਵਾਂ।
ਦੇ ਦੀ ਇਹਨੂੰ ਕੁਛ ਯਾਰ, ਵਿਚਾਰਾ ਬੱਥਾ ਮਾਰਦਾ ਵੀ ਕਿਉਂ ਵੀ
ਥੋੜੇ ਕਣੇ ਦੇ ਦੀ ਚੱਲ ਉਹਨੂੰ।
ਉਹ ਵੱਧ ਦੇ ਘੱਟ ਦੇ ਦੇ।
ਚੱਲ ਨਾ ਦੇ, ਘੱਟ ਇਹ ਨਹੀਂ ਦਿੰਦੇ
ਉਹ ਸੌ ਰੁਪਏ ਦਾ ਕਿੱਡੀ
ਇੱਕ ਰੁਪਈਆ ਵੀ ਨਹੀਂ ਦਿੰਦਾ ਯਾਰ।
ਫਿਰ ਰਹਿਣੀ ਦੇ।
ਆਪਾਂ ਰਹਿਣੇ ਕੋਈ ਨਾ ਭਾਈ, ਤੇਰੀ ਜਿਹਨੂੰ ਮਰਜ਼ੀ
ਹੋਰ ਦੱਸ,
ਸਾਈ ਫੜਾ ਦੇ ਉਹਨਾਂ ਸਾਈ ਤੇ ਉਹਨਾਂ ਕੋਲ ਹੀ ਆ, ਸਾਈ
ਫੜਾ ਦੇ।
ਲੋੜ ਹੀ ਨਹੀਂ।
ਤੇਰੇ ਕੋਲ ਹੀ ਤੇਰੀ ਬਸ ਠੀਕ।
ਆਤੀ ਭਾਈ ਆਤੀ, ਉਹ ਸਾਈ ਤਾਂ ਨਹੀਂ ਰੱਖੀ ਵਿਚਾਰੇ ਨੇ।
ਨਿਕਲ ਬੰਦਾ ਭੁੱਲ ਜਾਂਦਾ ਹੁੰਦਾ ਨਾ।
ਨਾ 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 ਸਾਈ ਕਿੱਧਰ ਜਾਂਦੀ ਆ, ਕੀ ਪਾਗਲ ਹੈ ਤੂੰ?
ਉਹ ਦਲਾਲੀਆਂ ਖਾਤਰ ਨਹੀਂ ਵੱਡਾ ਛੋਟਾ ਹੁੰਦਾ ਹੁੰਦਾ, ਇਹ
ਰਾਜੂ ਸਾਈ ਨਹੀਂ ਭੁੱਲਦਾ,
ਚਲ ਉਹ ਦੇਖ ਲੈ ਵੱਡੀ ਦੇਖ ਲਾ, ਵੱਡੀ
ਤਾਂ ਗਰੀਬ ਆਦਮੀ ਆ।
ਚਲ
ਰਾਜੂ ਸਾਈ ਨਹੀਂ ਭੁੱਲਦਾ ਵੀ, ਸਾਈ ਤਾਂ
ਬੱਕਰੀ ਦੇਖ ਲਾ।
ਹਾਂ,
ਨਾਲ ਰੱਖੂਗਾ।
ਸਾਈ ਤਾਂ ਹਰੇਕ ਦੀ ਮੋੜਦੇ ਆ ਅਸੀਂ, ਰੋਜ਼ ਦਾ ਕੰਮ ਐ ਸੀ ਬਾਈ, ਮੰਡੀ 'ਚ ਮੂੰਹ ਨਹੀਂ ਦਿਖਾਉਣਾ, ਉਹਦੀ ਵਿਚਾਰਾ ਕਿਵੇਂ ਰੱਖੂ ਨਾ ਮੈਂ ਰੱਖਾਂ।
ਨਹੀਂ ਸਾਈ ਦਾ ਦਲਾਲੀ ਖਾਤਰ ਸੌਦਾ ਡਾਲਿਆ।
ਆਪਣੀ ਤਾਂ ਹੈ ਨਹੀਂ ਉਹ ਮੁੰਡੇ ਦੀ, ਮੈਂ ਤਾਂ ਪਤਾ ਨਹੀਂ ਕਿਸੇ ਆਪਾਂ
ਸਾਈ ਤਾਂ ਉਹਨਾਂ ਦੀ ਵੀ ਨਹੀਂ, ਸਾਈ ਤਾਂ
ਆਪਾਂ ਨਹੀਂ ਕਹਿੰਦੇ।
ਜਾਣ ਪਛਾਣ, ਮੈਂ ਤੈਨੂੰ ਕਹਿੰਦਾ ਦੇ ਦੀ
ਉਹਨਾਂ ਦੀ ਵੀ ਨਹੀਂ, ਸਾਈ ਤਾਂ ਇਹਨਾਂ ਦੀ ਹੈ ਇਹ।
ਓਏ ਕੋਈ ਨਹੀਂ, ਆਓ ਮੁੰਡੇ ਤੋਂ ਲੈਂਦਾ ਦੀ।
ਹਾਂ
ਉਹ ਦਲਾਲੀਆਂ ਖਾਤਰ ਕੀ ਗੱਲ ਹੁੰਦੀ ਆ ਯਾਰ, ਪੰਜ ਚਾਰ ਸੌ ਦੀ। ਉਹ ਆ ਜਮੀ ਕੱਚਾ।
ਚੱਲ ਕੋਈ ਨੀ।
ਉਹ ਛੋਟੀ ਜਿਹੀ ਦਲਾਲੀ ਵੱਡੀ ਕਿੱਡੀ ਉਹਦੀ ਦੋ ਸੌ ਦਾ ਰੁਪਇਆ ਲੈਂਦਾ ਇਹ।
ਹਾਂ, ਜੇ ਪੰਜ ਸੌ ਲੈ
ਦਲਾਲੀ ਨੂੰ ਪੈ ਯਾਰ ਪਚੱਤਰ ਹਜ਼ਾਰ ਦੀ ਮੈਂ ਇਸ ਵਿੱਚ ਹੀ ਹੈਗੀ।
ਓਏ ਓਏ ਇੱਧਰ ਗੱਲ ਹੁਣ।
ਤੇ ਮੈਂ ਚੁੱਪ ਕਰੋ ਯਾਰ, ਤੁਸੀਂ ਬੋਲਣ ਨੂੰ।
ਹਾਂ,
ਓਏ ਇੱਕ ਮਿੰਟ ਗੱਲ ਹੁਣ।
ਆਏ ਨਹੀਂ ਹੁੰਦਾ, ਪਝੱਤਰਾਂ ਪਿੱਛੇ ਨਹੀਂ ਹੁੰਦਾ।
ਓਏ ਦੋ ਸੌ ਲੈਂਦਾ ਦੋ ਸੌ ਹੀ ਲੈਂਦਾ ਲਿਆਓ ਰਾਜੂ।
ਪਹਿਲਾਂ ਗੱਲ ਕਰਦਾ ਵੀ ਬਾਈ ਮੈਂ ਤੇਥੋਂ ਪਹਿਲਾਂ ਮੈਂ ਤੇਥੋਂ ਦਲਾਲੀ ਲੈਣਾਗਾ, ਲਊਂਗਾ।
ਚੱਲ ਸੌ ਦੇ ਦੇ ਰਾਜੂ ਨੂੰ, ਸੌ ਦੇ ਦੇ ਯਾਰ ਤੂੰ ਲੈ। ਓਏ ਸੌ ਦੇ ਦੀ ਇਹਨੂੰ ਦਲਾਲੀ, ਦੋ ਸੌ ਤੂੰ ਸੌ ਦੇ ਦੀ।
ਓ ਸੌ ਦੇ ਦੀ। ਗਰੀਬ ਆਦਮੀ ਹਾਂ ਮਾਰਦੀ ਉਹਦੀ ਤੈਨੂੰ ਗਰੀਬ ਨੂੰ।
ਓ ਮੇਰੇ ਯਾਰ ਨੂੰ ਸੌ ਚੱਲ ਸੌ ਦੇ ਦੇ ਰਾਜੂ ਓਏ।
ਓਏ ਚਾਹੇ ਮੈਨੂੰ ਖੁਸ਼ੀ ਦੇ ਤਾਂ ਪੰਜਾਹ ਹੀ ਦੇ ਦੇ, ਇਹ ਜਦਾਈ ਨਾ ਕਰੇ।
ਓ ਰਾਜੂ ਚੱਲ ਸੌ ਦੇ ਦੇ। ਹਾਂ ਜਾਂ ਸੌ ਦੇ ਦੇ ਇਹਨੂੰ ਹੋਰ। ਓ ਮੇਰਾ ਇੰਨੇ ਬੰਦੇ ਖੜੇ, ਸੌਦਾ ਕਰਾ ਦੇ।
ਤਾਂ ਉਹ ਵੀ ਸੁੰਨੀ ਵਾਧੂ ਹੁੰਦਾ, ਉਹ ਦੇ ਦੇਣੇ ਆਗੇ ਰਾਜੂ ਨੂੰ
ਹਾਂ
ਮਾਰ ਲੋ
ਹੈ।
ਉਹ ਚੱਲ
ਆਓ।
ਹੋਰ
ਚੱਲ ਸੌ ਦੇ ਦੇ ਇਹਨੂੰ।
ਓਏ ਮੈਂ ਬੁੜਾ ਬੰਦਾ, ਓਏ
ਦੇ ਦੂਗਾ ਉਹਦਾ ਰੌਲਾ ਪਈਏ
ਚਲੋ ਕਰਾ ਲਿਖਾਈ।
ਐ ਕਰ, ਇਹ ਵੀ ਨਾ ਕਮਾਲ ਕਰੀ, ਕੁਸ਼ਤੀਆਂ ਕਰ ਲੈਨੇ ਆ ਦੋਏ ਜਣੇ, ਆ ਜਾ।
ਹੈ ਤੇ ਇਹ ਵੀ ਨਾ ਕਮਾ।
ਜੇ ਬੁੜੇ ਨੂੰ ਢਾ ਦੇਗਾ ਤਾਂ ਵੀ ਕੋਈ ਗੱਲ ਨਹੀਂ, ਜੇ ਤੂੰ ਢਾ ਗਿਆ ਤੇਰਾ ਰਹਿਣਾ ਕੱਖ ਨਹੀਂ।
ਅਸੀਂ ਕਹਿੰਦਾ ਬੁੜਾ ਦੀਗਾ,
ਕਿਉਂ ਜੀ?
ਤੈਨੂੰ ਢਾਹ ਕੀ ਕਰਾਂਗੇ, ਪਿਓ ਵਰਗਾ ਹੈਗਾ ਤੂੰ ਸਾਡੇ
ਆਲਾ ਕੋ ਬੁੜੇ ਨੇ ਮੁੰਡਾ ਢਾਤਾ।
ਇਹਦਾ ਗੱਲ ਪੈਂਦਾ ਭਾਈ, ਕਹਿੰਦਾ ਬੁੜੇ ਮੁੰਡਾ ਦਾ ਤੇ ਪੰਗਾ ਲੈ ਤੇ ਸੌ ਹੀ ਦੇ ਦੇ।
ਹੈ, ਪਿਓ ਵਰਗਾ ਹੈਗਾ, ਤੈਨੂੰ ਢਾਹ ਕੀ
ਓਏ
ਚੱਲ ਗਣਾਓ
ਕਰਾਂਗੇ ਅਸੀਂ।
ਲਿਆਓ ਬਾਈ ਪੈਸੇ ਦਿਓ।
ਪੈਸੇ, ਗਣਾਓ ਪੈਸੇ।
ਦੁੱਧ ਵਾਲਾ ਪੀਂਦਾ
ਓ ਮੁੰਡਿਓ,
ਆਓ ਇਹ ਤਾਂ ਕਿਹੜੇ ਲਈ
ਦਾ।
ਹਾਂ ਸਲਾਨਿਆ ਕਿਹਦੇ ਲੜਨਾ ਸਹੀ ਲੜਨਾ ਇਹ ਤਾਂ ਉਹਨਾਂ ਮੁੰਡੇ ਨੇ।
ਤੈਂ ਲਈ ਆ ਭਾਈ? ਫੜ ਦੇ ਕੇ ਪੈਸੇ। ਇੱਧਰ ਹੋ ਕਿੱਥੇ ਦੇ ਪੈਸੇ। ਨਹੀਂ ਮਾੜੇ
ਇਹ ਸੌਦਾ ਜੀ ਹੋਇਆ ਤਾਂ ਵਧੀਆ, ਪਰ ਜਦਿਆਈ ਕਰਕੇ ਹੋ ਗਿਆ ਬੜਾ ਵਧੀਆ।
ਸੌ ਬੰਦੇ ਦੀ ਪੰਚਾਇਤ ਨਹੀਂ ਮੋੜੀ ਜਾਂਦੀ।
ਹਾਂ, ਪੰਚਾਇਤ ਦੇ ਵਿੱਚ ਬੰਦੇ ਨੇ ਮੋੜੀ ਨਹੀਂ। ਚਲੋ ਕੋਈ ਨਹੀਂ, ਕਿਸੇ ਦਾ ਸੁਭਾਅ ਘਾਬਰਨਾ ਵੀ ਹੁੰਦਾ।
ਹਾਂ ਮਾ ਘਾਬਰਨ ਵਾਲਾ
ਅਸੀਂ ਕਿਉਂ ਜਿਹੜੇ ਦਲਾਲ ਹੁੰਦੇ ਆ ਮਾੜੀ ਚੰਗੀ ਸਬਜ਼ੀ ਓਟਦੇ ਆ, ਅਸੀਂ ਲੜ ਕੇ ਰਾਜੀ ਨਹੀਂ ਕਿਸੇ ਨਾਲ ਵੀ, ਨਾ ਲੜੀਏ, ਅਸੀਂ ਤਾਂ ਸੌਦਾ ਕਰਾ ਕੇ ਰਾਜੀ ਆ।
ਓਟਦੇ ਆ ਓਟਦੇ ਆ। ਕੀ ਸੌ ਦੋ ਸੌ ਦੀ ਗੱਲ ਹੁੰਦੀ ਆ, ਫੇਰ ਵੀ ਮੂੰਹ ਮੱਥੇ ਲੱਗਦਾ ਰੋਜ਼।
ਉਹ ਚੱਲ ਚਾਹੇ ਆ ਤਾਂ ਮੈਨੂੰ ਖੁਸ਼ੀ ਨਾਲ ਪੰਜਾਹ ਦਿੰਦਾ, ਪਤੰਦਰ ਜਦਾਈ ਕਰਦਾ।
ਜਿਹਦਾ ਹੀ ਨਹੀਂ ਕਰੀ ਜਾਂਦੀ
ਹੁਣ ਤਾਂ ਸੌ ਇਹਨੇ ਕਹਿਤਾ, ਸੌ ਹੀ ਲਵਾਂਗੇ।
ਨਾ ਕਿ ਤੇਰੇ ਪੈਸੇ ਧਾਰ ਨਹੀਂ ਧਾਰ ਨਹੀਂ।
ਤੇ ਸੌ
ਚਲ ਕੋਈ ਨਾ, ਜਵਾਕਾਂ ਦਾ ਮਾਰਾ ਰੱਖਦਾ ਆਪਣਾ।
ਨਹੀਂ, ਪੰਜ ਸੌ ਕਰਕੇ ਅੜ ਗਿਆ ਕੰਮ,
ਆਹ ਦੇ ਨਿੱਕੇ ਨਿੱਕੇ ਜਵਾਕ
ਇਹਨਾਂ
ਰਾਜੂ ਨੇ ਕਹਿਤਾ।
ਨੇ
ਨੂੰ ਦਵਾਈ ਆ ਬੱਕਰੀ ਵਿਚਾਰੇ ਨੂੰ।
ਉਹ ਮੈਂ ਤਾਂ ਨਹੀਂ ਬੋਲਿਆ ਨਹੀਂ, ਮੇਰੇ ਮੈਂ
ਕਾਇ ਮੇਮਣੇ ਨੇ
ਉਹਦੇ ਕਰਕੇ ਨਹੀਂ ਤਾਂ ਉਹਦੀ ਹੋ ਜਾਂਦਾ ਕੰਮ।
ਕਸ਼ਮ ਤੇ ਕਸ਼ੀ ਨਾ ਜਵਾਕਾਂ ਕਰਕੇ ਆਪਾਂ ਬੋਲੇ ਮੈਨੂੰ ਕਾ ਦੇ ਦੇ। ਆਪਾਂ ਜਵਾਕਾਂ ਮੂੰਹ ਨਹੀਂ ਦੇਖਿਆ,
ਚੱਲ ਜਵਾਕ
ਉਹਨੇ ਵਿਚਾਰੇ
ਆਪਾਂ ਕਸ਼ਮ ਤੇ ਕਸ਼ੀ ਨੂੰ ਕੀ ਦੀ ਬੱਕਰੀ ਹਜ਼ਾਰ ਕਸ਼ੀ ਜਾਂਦੀ ਕਿਹੜੀ ਗੱਲ ਦੀ, ਜਵਾਕਾਂ ਨੇ ਦੇਖਣਾ ਨਾ ਕੁਛ।
ਇੱਧਰ ਲਓ ਜੀ ਪੈਸੇ। ਚੱਲ ਕੋਈ ਨੀ। ਬਣਾਏ ਮੁੰਡੇ ਵਧੀਆ ਤਿੰਨ।
ਹੁਣ ਕੀ ਫਾਇਦਾ ਰਹਿਣ ਦੇ।
ਓਏ ਵਧੀਆ ਨੇ ਸਾਰੇ।
ਉਹ ਹੁਣ ਬਣਾਈ
ਚਾਰ
ਪੈਸਾ ਦੀ ਨਾ ਪੈਸਾ ਦੀ ਨਾ ਬਣਾ।
ਐ ਪੂਰੀ ਆ, ਦੇਖ ਲੈ ਸੋਲਾਂ ਮਿੰਟ
ਪੰਜ ਛੇ
ਇਹ ਗਰੀਬ ਬੰਦੇ ਕੋਲ ਨਹੀਂ ਨੋਟ ਮਾੜਾ ਚੰਗਾ ਹੁੰਦਾ ਹੈਗਾ।
ਸੱਤ
ਇਹ ਵਿਚਾਰਾ ਕਿੱਥੋਂ ਨੌਕਰੀ ਲਿਆ
ਅੱਠ
ਰੇੜੀ ਚਲਾਉਣਾ ਜੀ ਪਹਿਲਾਂ।
ਫੇਰ
ਨੌ
ਨਾ ਤੈਨੂੰ ਵਧੀਆ
ਦਸ
ਕੋਈ ਮਾੜੀ ਨਹੀਂ।
ਗਿਆਰਾਂ
ਇੱਕ ਪੱਠ ਕੋਲੇ ਪੱਠ ਪਾ ਦੇ ਲਾ ਦੇ, ਪੱਠ ਪਾ ਲਾ ਦੇ।
ਬਾਰਾਂ ਤੇਰਾਂ।
ਕੋਈ ਮਾੜੀ ਤੇਰੀ ਭਾਜ।
ਦੁਬਾਰਾ ਚੈੱਕ ਕਰ ਲੈ ਖਰੇ ਖੋਟੇ। ਕਿਉਂ ਜੀ?
ਹਾਂ ਹੁਣ ਕੱਢ ਲਾਂਗੇ ਲੋਟਰੀ
ਅਸੀਂ ਜ਼ਿੰਮੇਦਾਰ ਹਾਂ।
ਫੇਰ ਬੱਕਰੀ ਖੋਲਾਂਗੇ।
ਨਾ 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 ਕੋਈ ਨਾ,
ਹੈ
ਬੱਕਰੀ ਜਦੋਂ ਮਰਜ਼ੀ ਖੋਲ ਲਿਓ, ਬੱਕਰੀ ਕਿੱਧਰ ਦੀ
ਪਰ ਗਰੀਬ ਨਹੀਂ ਧੋਖਾ ਕਰੂਗਾ। ਕਿਉਂ ਜੀ?
ਸਹੀ ਗੱਲ।
ਨਾ
ਕੋਈ ਵੀ ਨਹੀਂ ਕਰਦਾ।
ਦੰਦ ਨਿਕਲ ਜਾਂਦਾ
ਗਰੀਬ ਨਹੀਂ ਧੋਖਾ ਕਰਦਾ ਕਿਸੇ ਨਾਲ।
ਆ ਦੇਖਾ ਮੈਂ ਦੇਖੀ ਬਈ
ਦੇਖ ਕੇ ਤਾਂ ਗਏ।
ਅੰਕਲ ਦੇਖੂਗਾ।
ਕੋਈ ਨਹੀਂ ਕੋਈ
ਆ ਬੱਕਰੀ
ਕੋਈ ਗੱਲ ਨਹੀਂ, ਦੇਖ।
ਭਾਈ, ਇੰਨੇ ਚ ਮਹਿੰਗੀ ਨਹੀਂ ਹੈਗੀ ਬੱਕਰੀ, ਜਿਹਨੂੰ ਮਰਜ਼ੀ ਦਿਖਾ ਲਈ।
ਦੋ ਹਜ਼ਾਰ ਸਸਤੀ ਆ ਬੱਕਰੀ, ਦੋ ਹਜ਼ਾਰ ਮੰਦੀ ਆ।
ਕਿਉਂ ਬਈ?
ਨੋ ਨੋ ਪੱਠ
ਪੰਦਰਾਂ ਦੀ
ਤੇਰਾਂ ਹਜ਼ਾਰ ਚ ਸਣੇ ਬੱਕਰੀ ਸਣੇ ਮੇਮਣਾ।
ਚਲੋ ਕਰਾਓ ਲਿਖਾਈ।
ਪੰਦਰਾਂ ਹਜ਼ਾਰ ਦੀ ਬੱਕਰੀ
ਤੇਰੀ ਲਿਖਾਈ ਤੇਰੇ ਨਾਲ ਉਹਦੀ ਹੋਵੇ ਨਾ। ਦਸ ਰੁਪਈਏ ਛੱਡਣੇ ਨੇ ਜਵਾਕਾਂ ਨੂੰ, ਛੱਡਦੀ ਨਹੀਂ ਛੱਡਣੇ ਉਹ ਤੇਰੀ ਮਰਜ਼ੀ, ਉਹ ਵੀ ਕੋਈ ਗੱਲ ਨਹੀਂ।
ਆ ਫੜ ਕਰ ਦੇ ਸੌ ਦੇ, ਕੋਈ ਗੱਲ ਨਹੀਂ।
ਜਿਹੜੀ ਜਦਿਆਈ ਕਰਨ ਵਾਲੀ ਤੀ ਮੇਰੀ ਮੈਂ ਕਰੀ ਆ।
ਰੋਕਦਾ ਰੋਕਦਾ ਫਿਰ ਮੁੱਕਾ ਜਾ ਜਬ ਆਹ ਬੱਕਰੀ ਹੈ ਜੀ, ਬੱਕਰੀ ਪਹਿਲਾਂ ਦਿਖਾ
ਹਾਂ ਜਵਾਕ ਨੇ, ਚਲ ਬੱਚੇ ਨੇ।
ਬੱਚਾ ਬਈ ਇਹਦੇ ਮਗਰ।
ਦੀ ਤੁਹਾਨੂੰ, ਸੌਦਾ ਹੋ ਗਿਆ।